ਇਹਦੇ ਵਿੱਚ ਤਾਂ ਸਭ ਤੋਂ ਪਹਿਲਾਂ ਉਸ ਮਹਾਮਾਈ ਨੂੰ, ਉਸ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ ਔਰ ਸ਼ੁਕਰਗੁਜ਼ਾਰ ਹਾਂ ਕਿ ਜਿਹੜੀ ਐਡੀ ਵੱਡੀ ਰਿਸਪੌਂਸਿਬਿਲਿਟੀ ਮਿਲੀ ਹੈ। ਸੋ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ, ਜਿਹੜੀ ਪ੍ਰਧਾਨ ਮੰਤਰੀ ਸਾਡੇ ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਉਹਨਾਂ ਦੀ ਅਗਵਾਈ ਹੇਠ ਜਿਹੜੀ ਇਹ ਵਰਕਿੰਗ ਚੱਲ ਰਹੀ ਹੈ ਔਰ ਉਹਨਾਂ ਦੇ ਅੰਡਰ ਜਿਹੜੀ ਸਾਰੀ ਟੀਮ ਕੰਮ ਕਰ ਰਹੀ ਹੈ, ਸ਼੍ਰੀ ਜੇਪੀ ਨੱਡਾ ਜੀ ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ ਨੇ ਔਰ ਉਹਨਾਂ ਦੇ ਨਾਲ ਲੱਗ ਕੇ ਸਾਡੀ ਟੀਮ ਜਿਹੜੀ ਹੈ Punjab ਦੀ, ਸ਼੍ਰੀ ਸੁਨੀਲ ਜਾਖੜ ਜੀ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ Punjab ਦੇ, ਉਹਨਾਂ ਦੀ ਸਾਰੀ ਅਧਿਅਕਸ਼ਤਾ ਦੇ ਹੇਠ ਜਿਹੜੀ ਇਹ ਟੀਮ ਦੇ ਵਿੱਚ ਜਿਹੜੀ ਚੇਂਜਸ ਆ ਰਹੀਆਂ, ਉਹ ਉਹਨਾਂ ਦੇ ਲਈ ਪਹਿਲਾਂ ਤਾਂ ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰ ਰਿਹਾ ਕਿ ਉਹਨਾਂ ਨੇ ਮੇਰੇ ਤੇ ਇੱਦਾਂ ਦਾ ਵਿਸ਼ਵਾਸ ਕੀਤਾ, ਉਹਨਾਂ ਨੂੰ ਸਾਡੇ 'ਚ ਕੋਈ ਇੱਦਾਂ ਦੀ ਵਿਸ਼ਵਾਸ ਵਾਲੀ ਚੀਜ਼ ਨਜ਼ਰ ਆਈ ਹੈ ਜਿਹਦੇ ਖਾਤਰ ਉਹਨਾਂ ਨੇ ਸਾਡੇ ਮੋਢਿਆਂ ਤੇ ਐਡੀ ਵੱਡੀ ਰਿਸਪੌਂਸਿਬਿਲਿਟੀ ਦਿੱਤੀ ਹੈ। ਬਹੁਤ ਬਹੁਤ ਸ਼ੁਕਰੀਆ ਬੀਜੇਪੀ ਸਾਰੀ ਟੀਮ ਦਾ। ਸਾਡੇ ਮੰਤਰੀ ਜੀ, ਸੰਗਠਨ ਮੰਤਰੀ ਜੀ ਸ਼੍ਰੀ ਸ਼੍ਰੀਨਿਵਾਸਲੂ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਰੀ ਟੀਮ ਨੂੰ ਸੰਗਠਿਤ ਕਰਨ ਦਾ। ਉਹ ਬੜੇ ਤਰੀਕੇ ਦੇ ਨਾਲ ਹਰ ਇੱਕ ਮੰਡਲ ਤੱਕ, ਹਰ ਇੱਕ ਬੂਥ ਤੱਕ, ਹਰ ਇੱਕ ਬੰਦੇ ਤੱਕ, ਕੱਲੇ ਕੱਲੇ ਵਲੰਟੀਅਰ ਤੱਕ ਅਪਰੋਚ ਕਰਦੇ ਨੇ, ਪਰਸਨਲੀ ਉਹਨਾਂ ਨੂੰ ਮਿਲਦੇ। ਸ਼੍ਰੀ ਵਿਜੇ ਰੂਪਾਨੀ ਜੀ ਜਿਹੜੇ ਸਾਡੇ ਇੰਚਾਰਜ ਲਾਏ ਨੇ, Punjab ਦੇ ਪ੍ਰਭਾਰੀ ਲਾਏ ਨੇ, ਉਹ ਵੀ ਆ ਕੇ ਮੀਟਿੰਗਸ ਦੇ ਵਿੱਚ ਇਨਵੋਲਵ ਹੋ ਰਹੇ। ਸਾਡੀ ਜਲੰਧਰ ਦੀ ਸਾਰੀ ਟੀਮ, ਸਾਰੇ ਜਨਰਲ ਸੈਕਟਰੀ ਭੰਡਾਰੀ ਸਾਹਿਬ, ਅਵਿਨਾਸ਼ ਰਾਏ ਖੰਨਾ ਜੀ, ਅਵਿਨਾਸ਼ ਚੰਦਰ ਜੀ, ਮਤਲਬ ਮਨੋਰੰਜਨ ਕਾਲੀਆ ਜੀ, ਕਿਹੜੀ ਕਿਹੜੀਆਂ ਸ਼ਖਸੀਅਤਾਂ ਦੇ ਨਾਮ ਲਈਏ ਅਸੀਂ ਜਿਹੜੇ ਹਰ ਬੰਦੇ ਤੱਕ ਨਹੀਂ ਅਪਰੋਚ ਕਰ ਰਹੇ, ਹਰ ਮੀਟਿੰਗ ਤੱਕ ਨਹੀਂ ਪਹੁੰਚ ਰਹੇ। ਕੋਈ ਐਸੀ ਮੀਟਿੰਗ ਨਹੀਂ ਹੈ ਜਿਹਦੇ ਵਿੱਚ ਉਹ ਇਨਵੋਲਵ ਨਹੀਂ ਹੋ ਰਹੇ। ਸੋ ਇਹ ਸਾਰੀਆਂ ਚੀਜ਼ਾਂ ਇੱਕ ਸੰਗਠਿਤ ਮਜ਼ਬੂਤ ਸੰਗਠਨ ਦੀ ਐਗਜ਼ਾਮਪਲ ਪੇਸ਼ ਕਰਦੀਆਂ ਕਿ ਇਹਨਾਂ ਨਾਲ ਹੀ ਮਜ਼ਬੂਤ ਸੰਗਠਨ ਬਣਦਾ ਔਰ ਇਹਨਾਂ ਦੇ ਨਾਲ ਹੀ ਉਹ ਵਲੰਟੀਅਰਸ ਦੇ ਵਿੱਚੋਂ ਬੰਦੇ ਚੁੱਕ ਕੇ ਅੱਗੇ ਲੈ ਕੇ ਜਾਂਦੇ ਔਰ ਉਹਨਾਂ ਦੀ ਚੁਆਇਸ ਕਰਕੇ ਫਿਰ ਉਹਨਾਂ ਨੂੰ ਇੱਕ ਸਟੇਜ ਤੇ, ਇੱਕ ਪਲੇਟਫਾਰਮ ਤੇ ਬਿਠਾਇਆ ਜਾਂਦਾ ਔਰ ਉਹਨਾਂ ਦੇ ਕੋਲੋਂ ਕੋਈ ਪ੍ਰੈਸ਼ਰ ਨਾਲ ਨਹੀਂ ਕੰਮ ਲੈਂਦੇ। ਬੀਜੇਪੀ ਦੇ ਵਿੱਚ ਇੱਕ ਸਭ ਤੋਂ ਵੱਡਾ ਇਹ ਮੈਂ ਦੇਖਿਆ ਇੱਕ ਇਹਦੇ ਚ ਆ ਕੇ, ਜਿੱਦਾਂ ਦੀ ਮੈਂ ਇਹਦੇ ਚ ਇਹਨੂੰ ਬੀਜੇਪੀ ਨੂੰ ਜੁਆਇਨ ਕੀਤਾ, ਸਾਡੇ ਤੇ ਕੋਈ ਪ੍ਰੈਸ਼ਰ ਨਹੀਂ। ਉਹ ਕਹਿੰਦੇ ਜੀ ਕੰਮ ਵੰਡ ਕੇ ਕਰੋ ਤਾਂ ਕਿ ਕਿਸੇ ਤੇ ਪ੍ਰੈਸ਼ਰ ਨਾ ਰਵੇ ਔਰ ਉਹਦਾ ਰਿਜ਼ਲਟ ਵਧੀਆ ਆਉਣਾ ਚਾਹੀਦਾ। ਸੰਗਠਨ ਵਧੀਆ ਬਣਾ ਰਹੇ, ਇਕੱਲੇ ਇਕੱਲੇ ਵਲੰਟੀਅਰ ਤੋਂ ਲੈ ਕੇ ਇੱਕ ਇੱਕ ਵੋਟਰ ਤੱਕ ਜਾਣ ਦਾ ਉਹਨਾਂ ਦਾ ਇੱਕ ਇੱਦਾਂ ਦਾ ਏਜੰਡਾ, ਉਹਨਾਂ ਦਾ ਸਟ੍ਰੈਟਜੀ ਬਣੀ ਪਈ ਹੈ ਔਰ ਉਹ ਬਹੁਤ ਵਧੀਆ ਕਾਰਗਰ ਸਿੱਧ ਹੋਏਗੀ। 2024 ਦੇ ਲਈ ਅਸੀਂ ਸਾਰੀ ਟੀਮ ਜਿਹੜੀ ਹੈ ਇਸ ਵੇਲੇ ਸੰਗਠਿਤ ਹੋ ਰਹੀ ਹੈ। 2024 ਦੇ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਹੁਣੇ ਆਪਣੇ ਵਿਸਤਾਰਕ ਸਾਹਿਬ ਸਾਡੇ ਕੋਲ ਆਏ ਨੇ, ਸਾਡੇ ਮਹਾਮੰਤਰੀ ਜੀ ਬੈਠੇ ਨੇ ਅਮਿਤ ਵਿਜ ਜੀ, ਉਹਨਾਂ ਨੂੰ ਮੈਂ ਹੁਣੇ ਇਹ ਗੱਲਾਂ ਸ਼ੇਅਰ ਕਰਦੇ ਹਟੇ ਸੀ ਕਿ ਬੀਜੇਪੀ ਜਿਹੜੀ ਇੱਕ ਐਸੀ ਸੰਗਠਿਤ ਟੀਮ ਹੈ, ਉਹਨਾਂ ਨੇ ਆਪਣੇ ਆਪ ਨੂੰ ਉਸ ਲੈਵਲ ਤੇ ਲਿਆ ਕੇ ਖੜਾ ਕਰ ਲਿਆ ਹੋਇਆ ਕਿ 2024 ਦਾ ਇਲੈਕਸ਼ਨ ਤਾਂ ਇਹਨਾਂ ਨੇ ਜਿੱਤਣਾ ਹੀ ਜਿੱਤਣਾ, ਜਿੱਤ ਤੈਅ ਹੋ ਚੁੱਕੀ ਹੈ ਕਿ ਪਬਲਿਕ ਉਹਨਾਂ ਦੇ ਸਮਰਥਨ 'ਚ ਬੈਠੀ ਹੈ। ਹੁਣ ਉਹ ਟਾਰਗੇਟ ਉਹਨਾਂ ਦਾ ਕੀ ਹੈ ਕਿ ਅਸੀਂ ਕਿੰਨੀ ਵੱਡੀ ਲੀਡ ਦੇ ਨਾਲ ਤੇ ਕਿੰਨੀਆਂ ਜ਼ਿਆਦਾ ਸੀਟਾਂ ਨਾਲ ਜਿੱਤਦੇ ਹਾਂ। ਸੋ ਸਾਡੀ ਵੈਲ ਗੁੱਡ ਵਿਸ਼ਿਜ਼ ਹੈ ਸਾਡੀ ਪਾਰਟੀ ਲਈ, ਸਾਡੀ ਟੀਮ ਲਈ, ਹਰ ਇੱਕ ਬੰਦੇ ਲਈ ਔਰ ਪੂਰੇ ਹਿੰਦੁਸਤਾਨ ਲਈ ਕਿ ਹਿੰਦੁਸਤਾਨ ਦਾ ਜੇ ਵਿਕਾਸ ਹੋਣਾ ਹੈ ਤਾਂ ਉਹਦੇ ਲਈ ਸਾਨੂੰ ਬੀਜੇਪੀ ਨੂੰ ਅੱਗੇ ਫਿਰ ਦੁਬਾਰਾ ਤੋਂ ਮੌਕਾ ਦੇਣਾ ਚਾਹੀਦਾ 2024 'ਚ।
ਜੇ ਗੱਲ ਕਰੀਏ 2024 ਚੋਣਾਂ ਨੂੰ ਲੈ ਕੇ, ਪਿੰਡ-ਪਿੰਡ ਤੁਸੀਂ ਜਾ ਰਹੇ ਹੈਗੇ ਆ, ਕੀ ਸੋਚ ਲੈ ਕੇ ਜਿਹੜਾ ਹੈਗਾ ਤੁਸੀਂ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਵਿਜ਼ਿਟ ਕਰ ਰਹੇ ਹੈਗੇ ਆ?
ਜੀ। ਸੋਚ ਸਾਡੀ ਜਿਹੜੀ ਪ੍ਰਧਾਨ ਮੰਤਰੀ ਦੀ ਸੰਕਲਪ ਯਾਤਰਾ, ਹਰ ਇੱਕ ਬੰਦੇ ਨੂੰ ਲਾਭਾਰਥੀ ਬਣਾਉਣਾ, ਇਹ ਸਭ ਤੋਂ ਵੱਡੀ ਸੋਚ ਉਹਨਾਂ ਦੀ, ਪੋਜ਼ਿਟਿਵ ਸੋਚ ਅਸੀਂ ਕਵਾਂਗੇ ਇਹਨੂੰ। ਪਿੰਡ ਪਿੰਡ ਦੇ ਵਿੱਚ ਜਾਣ ਦਾ ਮਕਸਦ ਇਹ ਨਹੀਂ ਹੈ ਕਿ ਬੀਜੇਪੀ ਨੂੰ ਪ੍ਰਮੋਟ ਕਰਨਾ। ਪਿੰਡ ਪਿੰਡ ਤੱਕ ਜਾਣ ਦਾ ਮਕਸਦ ਇਹ ਹੈ ਕਿ ਹਰ ਉਸ ਬੰਦੇ ਨੂੰ ਜਿਹੜੀ ਪ੍ਰਧਾਨ ਮੰਤਰੀ ਜੀ ਦੀਆਂ ਯੋਜਨਾਵਾਂ ਜਿਹੜੀਆਂ ਚੱਲ ਰਹੀਆਂ, ਉਹਨਾਂ ਦਾ ਲਾਭ ਮਿਲ ਸਕੇ ਇੱਕ ਇੱਕ ਬੰਦੇ ਤੱਕ। ਸਿਲੰਡਰ ਦਾ, ਡਾਕਟਰੀ ਦਾ, ਹੈਲਥ ਦਾ, ਐਜੂਕੇਸ਼ਨ ਦਾ, ਮਤਲਬ ਕੋਈ ਐਸੇ ਰੋਜ਼ਗਾਰਾਂ ਦਾ ਵੀ ਲਾਭ ਤੱਕ ਵੀ ਉਹ ਪਹੁੰਚਾ ਰਹੇ ਨੇ ਕਿ ਜਿਹੜਾ ਬੰਦਾ ਵਾਂਝਾ ਨਾ ਰਹਿ ਜਾਏ ਕਿਸੇ ਗੱਲ ਤੋਂ। ਲੋਕਾਂ ਨੇ ਸਾਨੂੰ ਸਵਾਲ ਕੀਤਾ ਕਿ ਤੁਸੀਂ ਇਕੱਲੇ ਫਾਰਮ ਹੀ ਭਰੇ ਰਹੋਗੇ ਜਾਂ ਇਹਦੇ ਕੋਈ ਆਊਟਕਮ ਵੀ ਆਊਗਾ? ਰਿਜ਼ਲਟ ਆ ਰਿਹਾ, ਨਾਲੋਂ ਨਾਲ ਆ ਰਿਹਾ। ਤੁਸੀਂ ਕਿਸੇ ਵੀ ਪਿੰਡਾਂ 'ਚ ਜਾ ਕੇ ਤੁਹਾਨੂੰ ਪੁੱਛੋ ਵੀ ਜੇ ਤੁਹਾਡੇ ਜਿਹੜੇ ਫਾਰਮ ਭਰ ਹੋ ਰਹੇ ਆ, ਉਹਨਾਂ ਦਾ ਤੁਹਾਨੂੰ ਕੁਛ ਇਹਦਾ ਆਊਟਕਮ ਮਿਲ ਰਿਹਾ, ਲੋਕ ਤੁਹਾਨੂੰ ਚਾਹ ਕੇ ਕਹਿਣਗੇ ਜੀ ਹਾਂਜੀ, ਸਾਨੂੰ ਇੱਕ ਚੰਗਾ ਰਿਸਪਾਂਸ ਲੱਗ ਰਿਹਾ, ਹੌਸਲਾ ਵੱਧ ਰਿਹਾ ਉਹਨਾਂ ਦਾ।
ਜੇਕਰ ਗੱਲ ਕਰੀਏ 2024 ਦੀਆਂ ਚੋਣਾਂ ਨੂੰ ਲੈ ਕੇ, ਬੀਜੇਪੀ ਤੋਂ ਇਲਾਵਾ ਜਿਹੜੀਆਂ ਅਲੱਗ ਪਾਰਟੀਆਂ ਹੈਗੀਆਂ, ਉਹਨਾਂ ਦਾ ਇੱਕ ਗਠਬੰਧਨ ਵੀ ਕੀਤਾ ਗਿਆ ਹੈਗਾ। ਕੀ ਲੱਗਦਾ ਕਿ ਉਹਦੇ ਨਾਲ ਜਿਹੜਾ ਬੀਜੇਪੀ ਨੂੰ ਕੋਈ ਫਰਕ ਪਵੇਗਾ?
ਨਹੀਂ, ਬੀਜੇਪੀ ਉਹਨੂੰ ਦੇਖਦੀ ਹੀ ਨਹੀਂ। ਇਹ ਤਾਂ ਇੱਕ ਉਹ ਆਪਣੇ ਆਪ ਦੇ ਵਿੱਚ, ਕਿਉਂਕਿ ਸਾਨੂੰ ਪਤਾ ਹੈ ਕਿ ਬੀਜੇਪੀ ਇੱਕ ਐਸੀ, ਮੈਂ ਫੇਰ ਕਹੂੰਗਾ, ਬੀਜੇਪੀ ਐਸੀ ਸੰਗਠਿਤ ਟੀਮ ਹੈ ਜਿਹੜੀ ਆਪਣੇ ਕੰਮ ਤੇ ਫੋਕਸ ਰੱਖਦੀ ਹੈ। ਦੂਜੇ ਕੀ ਕਰਦੇ ਨੇ ਉਹ ਸਾਨੂੰ ਨਹੀਂ ਪਤਾ। ਦੂਜਿਆਂ ਦੀ ਆਪੇ ਹੀ ਇੱਕ ਨਾ ਇੱਕ ਦਿਨ ਬਾਅਦ ਕੋਈ ਨਾ ਕੋਈ ਚੀਜ਼ ਐਸੀ ਬਾਹਰ ਆ ਜਾਂਦੀ ਹੈ ਜਿਨ੍ਹਾਂ ਦੇ ਆਪਣੀ ਪਾਰਟੀ ਦੇ ਵਿੱਚ ਮਤਭੇਦ ਬਹੁਤ ਚੱਲਦੇ ਪਏ ਆ, ਜਿਹੜੇ ਇੱਕ ਦੂਸਰੇ ਨੂੰ ਦੇਖ ਨਹੀਂ ਸਿਖਾਉਂਦੇ। ਹੁਣ ਤੁਸੀਂ ਰਾਜਾ ਵੜਿੰਗ ਜੀ ਦੇਖ ਲਓ, Punjab ਪ੍ਰੈਜ਼ੀਡੈਂਟ ਹੈ, ਤੇ ਆਪਸ ਦੇ ਵਿੱਚ ਉਹ ਸਿੱਧੂ ਉਹਨਾਂ ਨਾਲ ਕੀ ਚੱਲ ਰਿਹਾ, ਉਹਨਾਂ ਦਾ ਕੰਟਰੋਵਰਸੀ ਕੀ ਚੱਲ ਰਹੀ। ਸੋ ਇਹ ਗੱਲਾਂ ਸਾਨੂੰ ਨਹੀਂ ਲੱਗਦੀਆਂ ਚੰਗੀਆਂ ਕਿ ਅਸੀਂ ਦੂਜੀ ਪਾਰਟੀਆਂ ਦੀ ਗੱਲਾਂ ਕਰੀਏ। ਸਾਡਾ ਸਾਡੇ ਆਪਣੇ ਕੰਮ ਤੇ ਫੋਕਸ ਹੈ ਔਰ ਅਸੀਂ ਠੋਕ ਕੇ ਕਹਿੰਦੇ ਹਾਂ ਕਿ ਅਸੀਂ ਬੀਜੇਪੀ ਨੂੰ ਸੰਗਠਿਤ ਟੀਮ ਬਣਾ ਕੇ ਇੱਕ ਵਾਰ ਫਿਰ 2024 ਦੇ ਵਿੱਚ ਇਹਨੂੰ ਪੂਰੇ ਪੂਰਨ ਬਹੁਮਤ ਦੇ ਨਾਲ ਲੈ ਕੇ ਆਵਾਂਗੇ ਦੋਸਤੋ।